ਅੱਜ ਆਪਾਂ ਗੱਲ ਕਰਾਂਗੇ ਪਾਸਟਰਾਂ ਦੀ, ਜਿਹੜਾ ਕਿ ਇਹ ਕੁੜੀ ਨਾਲ ਘਟਨਾ ਵਾਪਰਦੀ ਹੈ। ਦੋ ਹਜ਼ਾਰ ਅਠਾਰਾਂ ਦੀ ਇਹ ਘਟਨਾ ਤੇ ਦੋ ਹਜ਼ਾਰ ਪੱਚੀ ਚ ਇਹਦਾ ਕੇਸ ਜੋ ਦੁਬਾਰਾ ਤੋਂ ਹੁਣ ਸੁਣਵਾਈ ਹੁਣ ਹੋਈ ਆ। ਦੋ ਹਜ਼ਾਰ ਅਠਾਰਾਂ ਦਾ ਇਹ ਮਾਮਲਾ, ਪਾਵਰ ਬੰਦੇ ਦੀ ਜ਼ਿਆਦਾ ਸੀ, ਜਿਹੜਾ ਇਹ ਪਾਸਟਰ ਆ ਵਰਜਿੰਦਰ ਸਿੰਘ pastor, bijender singh pastor, ਹਾਂ। ਤਾਂ ਇਹ ਦੋ ਹਜ਼ਾਰ ਅਠਾਰਾਂ ਦੀ ਘਟਨਾ ਗਈ। ਤਾਂ ਜਿਹੜਾ ਇਹ ਪਾਸਟਰਾਂ ਦਾ ਇਹ ਸਾਬਤ ਕਰਦੇ ਆ ਵੀ ਅਸੀਂ ਇਹ ਕਰ ਦਿੰਨੇ ਆ ਜੀ, ਮੁਰਦੇ ਨੂੰ ਜਿੰਦਾ ਕਰਦੇ ਜੀ, ਉਹ ਆ ਜੀ। ਦੇਖੋ, ਆਪਾਂ ਯੀਸ਼ੂ ਮਸੀਹ ਨੂੰ ਨਹੀਂ ਮਾੜਾ ਕਹਿਣਾ, ਜਿਹੜਾ ਇਹਨਾਂ ਦਾ ਰੱਬ ਆ ਨਾ, ਭਗਵਾਨ ਨੂੰ ਤਾਂ ਆਪਾਂ ਮਾੜਾ ਕਹਿਣਾ ਨਹੀਂ। ਭਗਵਾਨ ਨਹੀਂ ਮਾੜਾ, ਜਿਹੜੇ ਇਹ ਇਨਸਾਨ ਆ ਇਹ ਮਾੜੇ ਆ। ਰੱਬ ਨਹੀਂ ਕਹਿੰਦਾ ਕਿਸੇ ਨੂੰ ਤੁਸੀਂ ਇਹ ਲੱਛਣ ਕਰੋ, ਇਹ ਕਰੋ, ਉਹ ਕਰੋ। ਇੱਕ ਵਾਰ ਮੈਂ ਪਿਛਲੇ ਇਹੀ ਸਿਆਲ ਦੇ ਵਿੱਚ ਜਦੋਂ ਆਪਣੇ ਬੱਚੇ ਸ਼ਹੀਦ ਹੁੰਦੇ ਹੈਗੇ, ਦਸੰਬਰ ਦੇ ਨੇੜੇ ਜੇ ਕਰੀਬ ਜੇ ਸਮਾਂ, ਦਸੰਬਰ ਦੇ ਵਿੱਚ ਹੀ ਹੁੰਦੇ ਆ ਸ਼ਾਇਦ, ਤਾਂ ਉਦੋਂ ਸ਼ਹੀਦ ਹੋਏ ਸੀ। ਇਹਨਾਂ ਦੀ ਉਧਰੋਂ ਕ੍ਰਿਸਮਸ ਡੇ ਆਉਂਦੀ ਹੈ ਵਿੱਚ ਸਿਆਲਾਂ ਦੇ ਵਿੱਚ। ਇਸੇ ਦੋ ਚਾਰ ਕੁ ਮਹੀਨੇ ਪਹਿਲਾਂ ਮੈਂ ਵੀਡੀਓ ਪਾਈਆਂ ਨਰੂਲੇ ਤੇ, ਦੋ ਹੀ ਵੀਡੀਓ ਪਾਈਆਂ, ਬਹੁਤ ਪਿਆਰ ਸਤਿਕਾਰ ਦਿੱਤਾ ਲੋਕਾਂ ਨੇ। ਤਾਂ ਉਹ ਮੈਂ ਕਿਉਂ ਪਾਈ ਗਈ ਸੀ? ਇਹਨਾਂ ਨੇ ਗਲਤ ਟਿੱਪਣੀਆਂ ਕਰਤੀਆਂ ਸੀਗੀਆਂ ਆਪਣੇ ਛੋਟੇ ਸਾਹਿਬਜ਼ਾਦਿਆਂ ਤੇ। ਤਾਂ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਉਹ ਦਿਖਾਈ ਗੱਲਬਾਤ ਚੰਗੀ ਤਰ੍ਹਾਂ ਵੀ ਸਾਡੇ ਇਤਿਹਾਸ ਬਾਰੇ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਜਾਣ ਲਓ। ਅਸੀਂ ਰੱਬ ਨੂੰ ਨਹੀਂ ਮਾੜਾ ਕਹਿਣਾ। ਜਿਹੜਾ ਯਿਸੂ ਮਸੀਹ ਆ, ਇਹ ਕਿਸੇ ਨੂੰ ਨਹੀਂ ਕਹਿੰਦਾ ਵੀ ਤੁਸੀਂ ਇਹ ਕਹੋ, ਉਹ ਕਰੋ। ਕਿਸੇ ਦਾ ਤੁਸੀਂ ਦਿਖਾਉਣੇ ਆ ਵੀ ਹੱਥ ਲਾ ਕੇ ਡਿੱਗ ਜਾਂਦੇ ਆ ਸਾਰੇ, ਵੀ ਕਰੰਟ ਆਉਂਦਾ, ਜਿਵੇਂ ਐਂ ਕਹਿੰਦੇ ਹੋ ਵੀ ਲੋਟ ਕਰ ਦਿੰਦੇ ਆ ਅਸੀਂ ਜੀ, ਤੇ ਜਦੋਂ ਐ ਹੱਥ ਲਾਉਣੇ ਆ, ਇਹ ਹੱਥ ਲਾਉਣ ਨਾਲ ਠੀਕ ਹੋ ਜਾਂਦਾ ਬੰਦਾ। ਜਦੋਂ ਕਰੋਨਾ ਕਾਲ ਸੀਗਾ ਤਾਂ ਉਦੋਂ ਫਿਰ ਤੁਸੀਂ ਲੋਟ ਠੀਕ ਕਿਉਂ ਨਹੀਂ ਕਰੇ ਲੋਕ? ਕਰੋਨਾ ਕਾਲ 'ਚ ਤੁਸੀਂ ਕਹਿੰਦੇ ਵੀ ਅਸੀਂ ਹੱਥ ਲਾ ਕੇ ਠੀਕ ਕਰ ਦਿੰਨੇ ਆ, ਤਾਂ ਤੁਸੀਂ ਖੁਦ ਹੀ ਆਪਦੇ ਚੱਕਰਾਂ 'ਚ ਫਸ ਗਏ ਸੀ। ਤੁਸੀਂ ਕਹਿੰਦੇ ਮੁਰਦਿਆਂ ਨੂੰ ਜਿੰਦਾ ਕਰਦੇ ਆ ਅਸੀਂ, ਇਹ ਸਾਬਤ ਕਰਦੇ ਹੋ, ਸਾਰਾ ਝੂਠੀ ਅਫਵਾਹ ਫੈਲਾਉਂਦੇ ਹੋ। ਤਾਂ ਇਹ ਕਈ ਜਿਹੜੇ ਵੱਡੇ ਪਾਸਟਰ ਆ ਮੇਨ ਇਹਨਾਂ ਦੇ, ਉਹ ਦੱਸਦੇ ਆ ਆਪਣੇ ਬੰਨਿਓ ਆ ਕੇ ਅਕਾਲ ਤਖਤ ਸਾਹਿਬ ਤੇ ਸਾਡੇ ਜਥੇਬੰਦੀਆਂ ਜਿਹੜੇ ਸਾਡੇ ਖਾਲਸਾ ਪੰਥ ਸਿੱਖ ਆ, ਉਹਨਾਂ ਕੋਲੇ ਆਪ ਮੀਟਿੰਗਾਂ ਰਾਹੀਂ ਕਰਕੇ ਅਕਾਲ ਤਖਤ ਸਾਹਿਬ ਤੇ ਉਹ ਕਹਿੰਦੇ ਵੀ ਸਾਡਾ ਇਹਦੇ 'ਚ ਕੋਈ ਉਹ ਨਹੀਂ, ਵਿੱਚ ਹੈਗੇ ਆ ਪਖੰਡੀ, ਅਸੀਂ ਨਹੀਂ ਇਹ ਸਾਬਤ ਕਰਦੇ। ਜੋ ਇਹਨਾਂ ਦੀ ਪਾਸਟਰ ਹੁੰਦੇ ਆ ਜਿਹੜੇ ਵੱਡੇ ਮੇਨ ਆ ਇਹਨਾਂ ਦੇ, ਤੇ ਜਿਹੜੇ ਛੋਟੇ ਮੋਟੇ ਹੁੰਦੇ ਆ, ਇਹ ਲੋਕਾਂ ਨੂੰ ਝਾਂਸੇ ਚ ਲੈਂਦੇ ਆ ਵੀ ਤੁਸੀਂ ਸਾਡਾ ਚਰਚ ਜੁਆਇਨ ਕਰੋ ਜੀ, ਧਰਮ ਚੇਂਜ ਕਰਾਉਂਦੇ, ਧਰਮ ਬਦਲਾਉਂਦੇ ਆ। ਤਾਂ ਪਹਿਲੀ ਗੱਲ ਤਾਂ ਇਹ ਆ, ਜਿਹੜਾ ਕੋਈ ਜੋ ਧਰਮ ਦੇ ਵਿੱਚ ਹੈਗਾ, ਧਰਮ ਰੱਬ ਇੱਕ ਆ, ਧਰਮ ਚਾਹੇ ਅੱਡੋ ਅੱਡੀ ਬਣਾ ਰੱਖਿਆ ਕੋਈ ਗੱਲ ਨਹੀਂ, ਪਰ ਵਾਹਿਗੁਰੂ ਸਾਰਿਆਂ ਦਾ ਇੱਕ ਆ, ਖੂਨ ਵੀ ਸਾਰਿਆਂ 'ਚ ਇੱਕ ਆ। ਇਹ ਤਾਂ ਬਸ ਲੋਕਾਂ ਨੇ ਮੈਂ ਉਹ ਆ, ਮੈਂ ਇਹ ਆ, ਬਸ ਇਹ ਲੋਕਾਂ ਨੇ ਬਣਾ ਲਿਆ। ਜਾਤਾਂ ਪਾਤਾਂ ਇਹ ਬਾਅਦ ਦੇ ਵਿੱਚ ਬਣੀਆਂ, ਇਨਸਾਨ ਨੇ ਭੇਦ ਭਾਵ ਬਾਅਦ ਦੇ ਵਿੱਚ ਕਰਨੇ ਸ਼ੁਰੂ ਕਰੇ ਆ। ਤਾਂ ਹੁਣ ਜਿਹੜੀ ਇਹ ਘਟਨਾ ਤੁਹਾਨੂੰ ਦੱਸਣ ਜਾ ਰਹੇ ਆ, ਇਹ ਕੁੜੀ ਆ ਜਿਹੜੀ ਇਹਦਾ ਕਹਿਣਾ ਇਹ ਸੀ ਜੋ ਦੋ ਹਜ਼ਾਰ ਅਠਾਰਾਂ ਦੀ ਘਟਨਾ, ਪਰ ਜਿਹੜਾ ਇਹ ਸ਼ਖਸ bijender singh pastor, ਇਹਦੀ ਪਾਵਰ ਜ਼ਿਆਦਾ ਹੋਣ ਕਾਰਨ, ਜਿਵੇਂ ਆਪਾਂ ਕਹਿੰਦੇ ਆ ਜਿਵੇਂ ਇਹ ਸਟਾਰ, ਜਿਵੇਂ ਫਿਲਮੀ ਸਟਾਰ ਹੁੰਦੇ ਆ, ਐਸ ਲੋਟ ਇਹਦੀ ਪਾਵਰ ਵੀ ਜ਼ਿਆਦਾ ਸੀ, ਤਾਂ ਇਹਦੀ ਸੁਣਵਾਈ ਇਸ ਕਰਕੇ ਹੋ ਕੋਰਟ ਦੇ ਵਿੱਚ ਬਹੁਤ ਸਮੇਂ ਬਾਅਦ ਹੋਈ ਆ, ਕਿਉਂਕਿ ਦੋ ਹਜ਼ਾਰ ਅਠਾਰਾਂ ਦਾ ਕੇਸ ਆ, ਰੇਪ ਕੇਸ ਇਹਦੇ ਉੱਪਰ ਦਰਜ ਹੋ ਗਿਆ। ਤਿੰਨ ਦੋਸ਼ੀ ਕਰਾਰ ਕਰਤਾ ਜੱਜ ਸਾਹਿਬ ਨੇ ਤੇ ਸਜ਼ਾ ਇੱਕ ਤਰੀਕ ਨੂੰ, ਇੱਕ ਅਪ੍ਰੈਲ ਨੂੰ ਸੁਣਾਈ ਜਾਣੀ ਆ। ਹੁਣ ਜਿਹੜੀ ਇਹ ਪਾਵਰ ਦੱਸਦੇ ਆ ਆਪਾਂ ਵੀ ਜਿਵੇਂ ਇਹ ਦੱਸਿਆ ਜਾਂਦਾ ਮੀਡੀਆ ਵਾਲੇ ਦੇ ਵਿੱਚ, ਜਿਵੇਂ ਕਹਿ ਰਹੇ ਆ ਇਹ ਵੀ ਇਹ ਪਾਵਰ ਇਹਦੀ ਇੰਨੀ ਕਾ ਵੀ ਨਾ ਤਾਂ ਇਹਦੇ ਚਾਰੇ ਪਾਸੋਂ ਪੁਲਿਸ ਵਾਲੇ ਲੈ ਲਓ, ਵੀ ਸਾਰਾ ਕੁਛ ਇਹਨੇ ਮੰਨ ਕੇ ਚੱਲੋ ਖਰੀਦਿਆ ਹੋਈ ਲਾ ਲਾ। ਖੁਦ ਇੱਕ ਸਟਾਰ ਆ, ਹੈਲੀਕਾਪਟਰਾਂ 'ਚ ਝੂਟੇ ਲੈਂਦਾ, ਵਿੱਚੋਂ ਐਂ ਕਰਦਾ ਲੋਕਾਂ ਨੂੰ ਚੜ੍ਹ ਕੇ ਹੈਲੀਕਾਪਟਰਾਂ ਰਾਹੀਂ, ਵੀ ਕਹਿਣ ਦਾ ਮਤਲਬ ਐਕਟਰਾਂ ਵਾਂਗੂ ਜਿਵੇਂ ਆਪਾਂ ਕਹਿੰਦੇ ਸਟਾਰ, ਫਿਲਮੀ ਸਟਾਰ, ਉਹ ਫਿਲਮਾਂ 'ਚ ਹੀ ਕਰਦੇ ਆ, ਇਹ ਸੱਚੀ ਮੁੱਚੀ ਕਰਦਾ ਸੀ। ਤਾਂ ਇਹ ਪਾਵਰ ਹੋਣ ਦੇ ਕਾਰਨ ਇਹਦੇ ਤੇ ਜਲਦੀ ਸੁਣਵਾਈ ਨਹੀਂ ਹੋਈ, ਪਰ ਜਿਹੜਾ ਹੁਣ ਜੱਜ ਸਾਹਿਬ ਨੇ ਇੱਕ ਇਹਦੇ ਉੱਤੇ ਫੈਸਲਾ ਲੈ ਲਿਆ, ਉਹਦੇ ਉੱਪਰ ਇਹਦੀ ਇੱਕ ਤਰੀਕ ਨੂੰ ਜੋ ਇਹਨਾਂ ਉੱਤੇ ਸਜ਼ਾ ਹੋਣੀ ਹੈ, ਇਹਨਾਂ ਨੂੰ ਇੱਕ ਤਰੀਕ ਦਾ ਸਮਾਂ ਰੱਖ ਦਿੱਤਾ ਗਿਆ। ਤਾਂ ਹੁਣ ਇਹ ਜੋ ਇਹ ਪਰਿਵਾਰ ਦਾ ਜਿਹੜੀ ਇਹ ਕੁੜੀ ਆ, ਇਹਦਾ ਕਹਿਣਾ ਇਹ ਆ ਵੀ ਬਹੁਤ ਸਮੇਂ ਤੋਂ ਮੈਂ ਬਹੁਤ ਬਹੁਤ ਚੱਕਰ ਮਾਰੇ ਕੋਰਟ ਦੇ ਵਿੱਚ, ਪਰ ਮੇਰੀ ਸੁਣਵਾਈ ਮੈਨੂੰ ਇਹ ਸੀ ਵੀ ਹੋਣੀ ਨਹੀਂ, ਮੁਸ਼ਕਲ ਆ, ਕਿਉਂਕਿ ਇਹਦੀ ਪਾਵਰ ਜ਼ਿਆਦਾ, ਪੈਸੇ ਦਾ ਕਰਕੇ ਘਮੰਡ ਆ ਥੋੜ੍ਹਾ ਜਿਹਾ। ਤਾਂ ਇੱਕ ਬਸ ਜਿਹੜਾ ਇਹ ਜ਼ਿਆਦਾ ਸਾਨੂੰ ਇਤਰਾਜ਼ ਹੋਰ ਕੋਈ ਚੀਜ਼ ਦਾ ਨਹੀਂ, ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਟਿੱਪਣੀਆਂ ਕੀਤੀਆਂ ਸੀ ਇਹਨਾਂ ਨੇ, ਉਦੋਂ ਵੀਡੀਓ ਪਾਈ ਸੀ ਮੈਂ ਨਰੂਲੇ ਤੇ। ਮੇਰਾ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ, ਮੈਂ ਨਹੀਂ ਕਹਿੰਦਾ ਤੁਸੀਂ ਰੱਬ ਨੂੰ ਨਾ ਮੰਨੋ, ਰੱਬ ਸਾਰਿਆਂ ਦਾ ਇੱਕ ਆ, ਮੰਨੋ, ਪਰ ਜਿਹੜਾ ਟਿੱਪਣੀਆਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਕੋਈ ਕਰੂਗਾ, ਸਾਡੇ ਬੱਚਿਆਂ ਬਾਰੇ, ਛੋਟੇ ਸਾਹਿਬਜ਼ਾਦਿਆਂ ਬਾਰੇ ਮਾੜਾ ਕਹੂਗਾ, ਤਾਂ ਅਸੀਂ ਵਾਪਸ ਉਹਦਾ ਸਵਾਲ ਉਹਨੂੰ ਵਾਪਸ ਉਹਦਾ ਜਵਾਬ ਦੇਵਾਂਗੇ। ਇਹ ਸਾਡਾ ਜੋ ਸਾਡਾ ਇਤਿਹਾਸ ਆ, ਸਾਡਾ ਸਿੱਖ ਇਤਿਹਾਸ, ਸਾਡਾ ਜਿਹੜਾ ਸਿੰਘਾਂ ਨੇ ਸਾਡੇ, ਜਿਵੇਂ ਹੁਣ ਗੱਲ ਕਰੀਏ ਆਪਾਂ, ਸਾਡੀ ਧਰਤੀ ਉਹ ਆ ਜਿਨ੍ਹਾਂ ਨੇ ਸ਼ੇਰਾਂ ਦੇ ਜਬਾੜੇ ਪਾੜੇ ਆ। ਜਿਵੇਂ ਹੁਣ ਗੱਲ ਕਰੀਏ ਹਰੀ ਸਿੰਘ ਨਲੂਆ, ਬਾਬਾ ਦੀਪ ਸਿੰਘ, ਜਿਨ੍ਹਾਂ ਨੇ ਤਲੀ ਤੇ ਸੀਸ ਚੱਕੇ ਆ, ਤੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਭਿੰਡਰਾਂ ਵਾਲੇ ਜਿਹੜੇ ਯੋਧੇ ਆਪਣੀਆਂ ਕੁਰਬਾਨੀਆਂ ਦੇ ਗਏ, ਸਾਡੀ ਕੁਰਬਾਨੀਆਂ ਦੀ ਦੇਣ ਵਾਲਿਆਂ ਦੀ ਯੋਧਿਆਂ ਦੀ ਧਰਤੀ ਆ। ਤੇ ਇਹਨਾਂ ਵਾਂਗੂ ਇਹ ਨਹੀਂ ਝੂਠਾ ਕਿਸੇ ਨੂੰ ਸਾਬਤ ਨਹੀਂ ਕਰਦੇ ਵੀ ਅਸੀਂ ਮੁਰਦੇ ਨੂੰ ਜਿੰਦਾ ਕਰਦੇ ਹਾਂ। ਇਹ ਤਾਂ ਫਿਰ ਰੱਬ ਨੂੰ ਟੱਕਰ ਦੇਣ ਵਾਲੀ ਗੱਲ ਹੋ ਗਈ ਵੀ ਮੁਰਦੇ ਨੂੰ ਜਿੰਦਾ ਕਰਾਂਗੇ। ਜਿਹੜੇ ਮਰਦੇ ਆ ਹਸਪਤਾਲਾਂ 'ਚ ਜਾਓ ਵੀ ਭਾਈ ਸਾਡੇ ਕੋਲੇ ਆਓ, ਕਿਉਂ ਤੁਸੀਂ ਕਿੱਥੇ ਜਾਂਦੇ ਹੋ, ਅਸੀਂ ਤੁਹਾਨੂੰ ਕੁਛ ਨਹੀਂ ਹੋਣ ਦੇਣਾ, ਉੱਥੇ ਸਾਬਿਤ ਕਰੋ।
ਇਹ ਆ ਵੀ ਆਪਣੇ ਬੰਨਿਓ ਇਹ ਇਹੀ ਜਤਾਉਂਦੇ ਆ ਵੀ ਅਸੀਂ ਮੁਰਦੇ ਨੂੰ ਜਿੰਦਾ ਕਰਦੇ ਆ। ਤਾਂ ਉਦੋਂ ਇਹਨਾਂ ਨੇ ਕੀ ਕਰਿਆ ਸੀ, ਜਦੋਂ ਇਹਨਾਂ ਦਾ ਜਿਹੜੇ ਕ੍ਰਿਸਮਸ ਡੇ ਆਉਂਦੇ ਆ, ਵਿੱਚ ਇਹਨਾਂ ਦਾ ਕਿਤੇ ਇਹ ਤਿਉਹਾਰ ਆਉਂਦਾ, ਤਾਂ ਵਿੱਚ ਆਪਣੇ ਜਿੱਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਉਸ ਦਿਨ ਇਹਨਾਂ ਨੇ ਟਿੱਪਣੀ ਕੀਤੀ ਸੀ। ਕਹਿੰਦੇ ਵੀ ਸਾਨੂੰ ਕਿਸੇ ਤੱਕ ਕੋਈ ਮਤਲਬ ਨਹੀਂ, ਇੱਕ ਪਾਸੇ ਜੋ ਕਿਸੇ ਦੇ ਮੌਤ ਹੋਈ ਹੋਵੇ, ਇੱਕ ਪਾਸੇ ਕਿਸੇ ਦੀ ਖੁਸ਼ੀ ਆ, ਖੁਸ਼ੀ ਵਾਲਾ ਖੁਸ਼ੀ ਮਨਾਊ, ਗਮੀ ਵਾਲਾ ਗਮੀ ਮਨਾਊਗਾ, ਉਹ ਰੋਊਗਾ, ਤਾਂ ਖੁਸ਼ੀ ਵਾਲਾ ਤਾਂ ਹੱਸਣਗੇ ਖੇਡਣਗੇ। ਸਾਡਾ ਉਹ ਆ, ਸਾਨੂੰ ਨਹੀਂ ਪਤਾ ਵੀ ਤੁਹਾਡੇ ਸਾਹਿਬਜ਼ਾਦੇ ਇਸ ਦਿਨ ਸ਼ਹੀਦ ਹੋਏ ਆ, ਕਿਉਂਕਿ ਉਹੀ ਦਿਨ ਇਹਨਾਂ ਦਾ ਕ੍ਰਿਸਮਸ ਡੇ ਹੁੰਦਾ। ਉਸ ਦਿਨ ਸੀ ਵੀ ਸਾਨੂੰ ਕੋਈ ਮਤਲਬ ਨਹੀਂ, ਕੋਈ ਜੋ ਚਾਹੇ ਮਰਜ਼ੀ ਕਰੇ, ਅਸੀਂ ਆਪਣਾ ਕ੍ਰਿਸਮਸ ਡੇ ਮਨਾਉਣਾ। ਤੇ ਸਾਡੇ ਬੰਦੀ ਜੋ ਸੌਰੀ ਜਿਹੜੇ ਸਾਡੇ ਸਿੰਘ ਆ, ਸਾਡੇ ਸਿੰਘਾਂ ਨੇ ਇਤਰਾਜ਼ ਕਰਿਆ ਸੀ ਵੀ ਤੁਸੀਂ ਜੋ ਇਹ ਡੀਜੇ ਲਾ ਰਹੇ ਹੋ ਤੇ ਇਹ ਆਪਣਾ ਬੰਨਿਓ ਜਿਹੜਾ ਕ੍ਰਿਸਮਸ ਡੇ ਮਨਾਉਣੇ ਹੋ, ਤਾਂ ਇਹਦੇ ਵਿੱਚ ਇਹਨਾਂ ਨੇ ਟਿੱਪਣੀ ਕੀਤੀ ਸੀ ਨਰੂਲੇ ਨੇ, ਫਿਰ ਉਹਨਾਂ ਨੂੰ ਜਵਾਬ ਦਿੱਤਾ ਸੀ ਅਸੀਂ ਉਹ ਵੀਡੀਓ ਸਾਂਝੀ ਕੀਤੀ ਸੀ ਲੋਕਾਂ ਨਾਲ ਵੀ ਸਾਡਾ ਇਤਿਹਾਸ ਬਾਰੇ ਦੇਖੋ ਤੁਸੀਂ ਜਾ ਕੇ ਵੀ ਗੁਰੂਆਂ ਦੀ ਧਰਤੀ ਆ, ਕਿੰਨੀਆਂ ਕੁਰਬਾਨੀਆਂ ਕੀਤੀਆਂ, ਕੀ ਕੁਝ ਹੋਇਆ। ਚੱਕ ਕੇ ਇਕੱਲਾ ਤੁਸੀਂ ਮੂੰਹ ਕਹਿ ਦਿੰਦੇ ਹੋ ਅਸੀਂ ਬਹੁਤ, ਆਪਾਂ ਗੁਰੂ ਨੂੰ ਉਹਨੂੰ ਨਹੀਂ ਮਾੜਾ ਕਹਿੰਦੇ ਤੁਹਾਡੇ ਨੂੰ, ਜਿਹਨੂੰ ਇਹ ਕਹਿੰਦੇ ਆ ਯਿਸੂ ਮਸੀਹ, ਉਹ ਨਹੀਂ ਮਾੜਾ, ਉਹ ਵੀ ਇੱਕ ਅਵਤਾਰ ਹੋਇਆ ਦੁਨੀਆ ਤੇ ਤਰ੍ਹਾਂ ਤਰ੍ਹਾਂ ਦੇ, ਜਿਵੇਂ ਆਪਾਂ ਕਹਿ ਦਈਏ, ਜਿਵੇਂ ਚਲੋ ਆਪਣਾ ਉਮਰ ਭਾਵੇਂ ਛੋਟੀ ਆ ਪਰ ਇੰਨਾ ਕੁ ਇਤਿਹਾਸ ਜਾਣਦੇ ਆ ਵੀ ਗੁਰੂ ਧਰਤੀ ਤੇ ਬਹੁਤ ਅਵਤਾਰ ਵੀ ਹੋਏ ਆ, ਬਜਰੰਗ ਬਲੀ ਦਾ ਵੀ ਹੋਇਆਗਾ, ਹੋਰ ਵੀ ਕਈ ਦੇਵਤੇ ਆਏ ਆ, ਅਵਤਾਰ ਹੋਏ ਆ ਧਰਤੀ ਤੇ, ਠੀਕ ਆ। ਚਲੋ ਮੰਨਦੇ ਆਂਗੇ ਵੀ ਕਈ ਚੀਜ਼ਾਂ ਦਾ ਨਹੀਂ ਪਤਾ ਨਹੀਂ ਆਪਾਂ, ਪਰ ਇੰਨਾ ਕੁ ਪਤਾ ਵੀ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਉਸ ਦਿਨ 'ਚ ਜਦੋਂ ਇਹ ਇਹਨਾਂ ਦਾ ਕ੍ਰਿਸਮਸ ਡੇ ਵਿੱਚ ਆਉਂਦਾ ਤੇ ਉਧਰੋਂ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਚੱਲਦੇ ਹੁੰਦੇ ਆ, ਤਾਂ ਇਹਨਾਂ ਨੇ ਟਿੱਪਣੀ ਕੀਤੀ ਸੀ, ਉਹਨੂੰ ਫਿਰ ਮੈਂ ਜਵਾਬ ਦਿੱਤਾ ਸੀ। ਨਾ ਕੋਈ ਆਪਣੀ ਦੁਸ਼ਮਣੀ ਨਹੀਂ ਹੈਗੀ ਇਹਨਾਂ ਨਾਲ, ਆਪਾਂ ਰੱਬ ਨੂੰ ਮਾੜਾ ਨਹੀਂ ਕਹਿੰਦੇ। ਜਿਹੜੀ ਇਹ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਕੋਈ ਮਤਲਬ ਨਹੀਂ ਕਿਸੇ ਤੱਕ, ਜਿਹੜਾ ਕੋਈ ਕਿਸੇ ਜੇ ਕਿਸੇ ਦੀ ਮਰਗਤ ਹੋਈ ਹੈ ਤਾਂ ਉਹ ਤਾਂ ਰੋਊਗਾ, ਸਾਡੀ ਤਾਂ ਜੇ ਖੁਸ਼ੀ ਦਾ ਮਾਹੌਲ ਇੱਕ ਪਾਸੇ ਖੁਸ਼ੀ ਵਾਲਾ ਖੁਸ਼ੀ ਮਨਾਊਗਾ। ਹੁਣ ਸਾਡਾ ਇਹ ਹੈ, ਸਾਨੂੰ ਨਹੀਂ ਮਤਲਬ ਵੀ ਤੁਹਾਡੇ ਛੋਟੇ ਸਾਹਿਬਜ਼ਾਦੇ ਇਸ ਦਿਨ ਸ਼ਹੀਦ ਹੋਏ ਆ, ਅਸੀਂ ਤਾਂ ਖੁਸ਼ੀ ਮਨਾਵਾਂਗੇ। ਫਿਰ ਮੈਂ ਇਹਨਾਂ ਨੂੰ ਉਹਦੇ ਤੇ ਜਵਾਬ ਦਿੱਤਾ ਸੀ, ਮੋੜ ਦਿੱਤਾ ਸੀਗਾ। ਕੋਈ ਵੀ ਸਾਡੇ ਸਿੱਖ ਪੰਥ ਬਾਰੇ ਕੋਈ ਜਾਂ ਕੋਈ ਛੋਟੇ ਸਾਹਿਬਜ਼ਾਦਿਆਂ ਬਾਰੇ ਜਾਂ ਸਾਡੇ ਗੁਰੂਆਂ ਬਾਰੇ ਮਾੜੀ ਗੱਲ ਕਹੂਗਾ ਤਾਂ ਉਹਨੂੰ ਅਸੀਂ ਜਵਾਬ ਦੇਣ ਵਾਸਤੇ ਬੈਠੇ ਹਾਂ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਤੇ ਜੋ ਅੱਜ ਇਹ ਪਾਸਟਰ ਦਾ ਆਪਾਂ ਖੁਲਾਸਾ ਕੀਤਾ, ਜੋ ਇਸ ਕੁੜੀ ਵੱਲੋਂ ਵੱਡੇ ਵੱਡੇ ਜੋ ਇਹ ਗੱਪ ਵੀ ਮਾਰਦੇ ਆ, ਲੋਕਾਂ ਨੂੰ ਝਲਸੇ ਚ ਲੈਂਦੇ ਆ, ਧਰਮ ਬਦਲਾਅ ਆਉਂਦੇ ਆ, ਕਹਿਣ ਦਾ ਮਤਲਬ ਕਿ ਵੀ ਸਾਡੇ ਚ ਆਓ, ਉਹ ਤਾਂ ਜੋ ਬੰਦੇ ਦੀ ਇੱਛਾ ਹੁੰਦੀ ਆ ਉਹ ਕਰੋ। ਇਹ ਕਹਿਣਾ ਚਾਹੀਦਾ ਵੀ ਤੁਸੀਂ ਕੋਈ ਗੁਰੂ ਘਰ ਵੀ ਜਾਓ, ਸਭ ਕੁਝ ਕਰੋ, ਧਰਮ ਨਾ ਛੱਡੋ ਛਡਾਓ ਕਿਸੇ ਦਾ। ਇਹ ਬਹੁਤ ਵੱਡਾ ਇੱਕ ਜਿਹੜੇ ਗੱਪ ਮਾਰਦੇ ਵੀ ਮੁਰਦੇ ਨੂੰ ਜਿੰਦਾ ਕਰਦੇ ਆ, ਤਾਂ ਉਹ ਇਹਨਾਂ ਦੇ ਝਲਸੇ 'ਚ ਕਈ ਲੋਕ ਆਉਂਦੇ ਵੀ ਆ ਬਾਬਿਆਂ ਦੇ ਝਲਸੇ। ਸਾਡੇ ਗਰੀਬ ਲੋਕ ਇਹ ਹੁੰਦਾ ਵੀ ਮੇਰਾ ਕਿਤੇ ਭਲਾ ਹੋ ਜਾਊਗਾ। ਇਹ ਹੈਗਾ ਪੰਜਾਬ 'ਚ ਬਹੁਤ ਵੱਡੀ ਗਲਤੀ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।